ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਪਹਿਲੀ ਜੂਨ ਨੂੰ ਹੋਣੀਆਂ ਨੇ ਤੇ ਰਿਜ਼ਲਟ ਪੂਰੇ ਦੇਸ਼ ਦਾ ਚਾਰ ਜੂਨ ਨੂੰ ਆਉਣਾ ਹੈ। ਭਾਵੇਂ ਕਿ ਤੁਹਾਡਾ ਥੋੜਾ ਝੁਕਾਅ ਅਕਾਲੀ ਦਲ ਮਾਨ ਪ੍ਰਤੀ ਹੈਗਾ, ਪਰ ਆਪਾਂ ਇੱਥੇ ਨਿਰਪੱਖਤਾ ਨਾਲ ਕੋਸ਼ਿਸ਼ ਕਰਾਂਗੇ। ਚਲੋ ਆਪਾਂ ਵਿਸ਼ਲੇਸ਼ਣ ਨਿਰਪੱਖ ਕਰਾਂਗੇ। ਕੀ ਕਹਿਣਾ ਚਾਹੋਗੇ ਤੁਸੀਂ ਚੋਣਾਂ ਨੂੰ ਲੈ ਕੇ ਕਿ ਕਿੱਧਰ ਲੋਕ ਕੀ ਮਨ ਬਣਾ ਰਹੇ ਨੇ, ਕਹੇ ਜੇ ਲੋਕਾਂ ਦਾ ਮਨ ਨਹੀਂ ਬਣਿਆ?
ਦੇਖੋ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੇਰਾ ਕਿਸੇ ਅਕਾਲੀ ਦਲ ਪ੍ਰਤੀ ਕੋਈ ਝੁਕਾਅ ਨਹੀਂ।
ਓਕੇ,
ਮੈਂ ਉਹ ਗੱਲ ਕਰ ਰਿਹਾ ਜਿਹੜੀ ਟੋਟਲੀ ਨਿਰਪੱਖ ਹੋਵੇ। ਇਹ ਕਈ ਵਾਰ ਸਾਨੂੰ ਆਪਾਂ ਨੂੰ ਲੱਗਦਾ ਵੀ ਇਹ ਇਸ ਤਰ੍ਹਾਂ ਦੀ ਜਦੋਂ ਗੱਲ ਕਰਦਾ ਵੀ ਹਰੇਕ ਪਾਰਟੀ ਦੇ ਬਾਰੇ ਬੋਲਦਾ, ਤਾਂ ਜਿਹੜੀ ਪਾਰਟੀ ਬਿਲਕੁਲ ਜਿਹਤੇ ਕੋਈ ਕੋਈ ਇਹੋ ਜਿਹੀ ਲੋਕਾਂ ਦੇ ਬਾਰੇ ਕੋਈ ਕਰਪਸ਼ਨ ਦਾ ਕੋਈ ਇਹੋ ਜਿਹੀ ਗੱਲ ਨਹੀਂ ਹੈ, ਤਾਂ ਉਹਨੂੰ ਆਪਾਂ ਕਿਵੇਂ ਟਾਰਗੇਟ ਕਰ ਸਕਦੇ? ਤੇ ਜਿਹੜਾ ਹਰ ਹਰ ਫੰਡਾਮੈਂਟਲ ਰਾਈਟ ਨੂੰ ਲੈ ਕੇ ਕਾਨੂੰਨ ਦੀ ਗੱਲ ਕਰਦਾ ਹੋਵੇ ਵੀ ਸਜ਼ਾ ਮਿਲਣੀ ਚਾਹੀਦੀ ਹੈ ਪਰ ਕਾਨੂੰਨ ਅਨੁਸਾਰ ਮਿਲਣਾ ਚਾਹੀਦਾ, ਤਾਂ ਜੋ ਸਾਰੀ ਦੁਨੀਆ ਕਹਿੰਦੀ ਆ, ਤਾਂ ਉਹ ਗੱਲ ਕਰਦਾ ਹੋਵੇ, ਤੇ ਆਪਾਂ ਜੇ ਉਹ ਉਹ ਗੱਲ ਅਸੀਂ ਕਰੀਏ ਤਾਂ ਇਹਦਾ ਮਤਲਬ ਇਹ ਨਹੀਂ ਹੈ ਵੀ ਆਪਾਂ ਕਿਸੇ ਨਾਲ ਉਹ ਹੈਗਾ, ਆਪਣੇ ਵਿਚਾਰ ਮਿਲ ਸਕਦੇ ਆ, ਪਰ ਕੋਈ ਉਹ ਜਿਹੜੀ ਗੱਲ ਆ ਵੀ ਕਿਸੇ ਪਾਰਟੀ ਪ੍ਰਤੀ ਝੁਕਾਅ ਵਾਲੀ ਗੱਲ ਨਹੀਂ ਹੈਗੀ। ਤੇ ਇਸ ਕਰਕੇ ਜਿਹੜੀ ਤੁਸੀਂ ਗੱਲਾਂ ਕਰ ਰਹੇ ਹੋ ਆਹ ਦੂਜੀਆਂ ਪਾਰਟੀਆਂ ਦੀਆਂ, ਤੁਸੀਂ ਇਹਦੇ ਬਾਰੇ ਜਿਹੜਾ ਵੀ ਜਿਹੜਾ ਵੀ ਤੁਹਾਡੇ ਤੋਂ
ਮੇਰਾ ਲੋਕ ਕਿ ਕਿ ਲੋਕਾਂ ਨੇ ਮਨ ਦੀ ਗੱਠ ਖੋਲੀ ਨਹੀਂ ਖੋਲੀ, ਤੁਸੀਂ ਪਿੰਡਾਂ 'ਚ ਵਿਚਰਦੇ ਹੋ, ਲੋਕਾਂ ਨੂੰ ਮਿਲਦੇ ਹੋ, ਵਕੀਲ ਵੀ ਆ ਤੁਹਾਡੇ ਕੋਲ, ਲੋਕ ਪਿੰਡਾਂ ਵਾਲੇ ਆਉਂਦੇ ਨੇ, ਕਿ ਲੋਕ ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਸੋਚਦੇ ਨੇ ਕਿ ਮੋਦੀ ਦੀ ਗਰੰਟੀ ਚੱਲੂ ਜਾਂ ਕਾਂਗਰਸ ਦਾ ਨੈਸ਼ਨਲ ਲੈਵਲ ਤੇ ਕੁਝ ਬਣੇਗਾ? ਫਿਰ ਆਪਾਂ ਉਦੋਂ ਬਾਅਦ ਪੰਜਾਬ ਤੇ ਗੱਲ ਕਰਾਂਗੇ।
ਦੇਖੋ, ਗੱਲ ਇਸ ਸਮੇਂ ਇਹ ਆ ਵੀ ਪੰਜਾਬ ਦੇ ਪਿੰਡਾਂ ਦਾ ਜਿਹੜਾ ਮਾਹੌਲ ਆ, ਉਹ ਕਿਸਾਨੀ ਮੁੱਦਿਆਂ ਕਰਕੇ ਉਹ ਬਿਲਕੁਲ ਜਿਹੜੀਆਂ ਇਹ ਪਾਰਟੀਆਂ ਜਿਹਨਾਂ ਕਿ ਕਿਸਾਨਾਂ ਤੇ ਗੋਲੀਆਂ ਚਲਾਈਆਂ, ਕਿਸਾਨਾਂ ਨੂੰ ਇਨਸਾਫ ਨਹੀਂ ਦਿਆ, ਤੇ ਸ਼ੁਭਕਰਨ ਦਾ ਹਾਲ ਦੇਖ ਲਓ, ਤੇ ਜਿਹਦੇ 'ਚ ਕਿ ਸਾਰੀਆਂ ਪਾਰਟੀਆਂ ਸ਼ਾਮਲ ਆ, ਜਿਵੇਂ ਐਫ ਆਈ ਆਰ ਕਿੰਨੀ ਲੇਟ ਦਰਜ ਹੋਈ ਆ, ਉਹ ਵੀ ਜ਼ੀਰੋ ਐਫ ਆਈ ਆਰ, ਤੇ ਇੱਕ ਵੀ ਬੰਦਾ ਅਰੈਸਟ ਨਹੀਂ ਹੋਇਆ, ਤੇ ਜਿਵੇਂ ਰੋਕਿਆ ਗਿਆ ਉਹ ਸਾਰਿਆਂ ਨੂੰ ਪਤਾ ਹੈ। ਤੇ ਇਸ ਕਰਕੇ ਪਿੰਡਾਂ ਦੇ ਵਿੱਚ ਜਿਹੜੀਆਂ ਇਹ ਪਾਰਟੀਆਂ, ਇਹਨਾਂ ਦਾ ਵੜਨਾ ਬੜਾ ਔਖਾ ਹੈ। ਬਾਕੀ ਗੱਲ ਇਹ ਹੈਗਾ ਵੀ ਜਿਹੜੀ BJP ਦੇ ਬਾਰੇ ਜ਼ਰੂਰ ਇੱਕ ਹੈਗਾ ਵੀ ਸ਼ਹਿਰਾਂ ਦੇ ਵਿੱਚ ਉਹਨਾਂ ਨੂੰ ਥੋੜ੍ਹਾ ਜਿਹਾ ਪਲੱਸ ਪੁਆਇੰਟ ਹੈਗਾ, ਕਿਉਂਕਿ ਜਿਵੇਂ ਉਹਨਾਂ ਨੇ ਰਾਮ ਮੰਦਿਰ ਦਾ ਉਦਘਾਟਨ ਕਰਿਆ, ਔਰ ਜਿਵੇਂ ਪਿਛਲੇ ਸਮੇਂ 'ਚ ਉਹਨਾਂ ਦੀ ਇੱਕ ਮੁਹਾਰਤ ਪੋਲਰਾਈਜੇਸ਼ਨ ਦੀ ਕੀਤੀ ਗਈ ਆ, ਪਿੱਛੇ ਜੇ ਕੀਤੀ ਗਈ ਆ, ਸਾਰੇ ਪਾਸੇ ਕੀਤੀ ਗਈ ਆ, ਤੇ ਪੰਜਾਬ ਦੇ ਵਿੱਚ ਰਿਆਸਤੀ ਝੰਡਿਆਂ ਨੂੰ ਖਾਲਿਸਤਾਨੀ ਝੰਡੇ ਬਣਾ ਕੇ ਪੇਸ਼ ਕੀਤਾ ਗਿਆ, ਅੰਮ੍ਰਿਤਪਾਲ ਨੂੰ ਚੰਗੇ ਭਲੇ ਨੂੰ ਚੱਕ ਕੇ ਡਿਬਰੂਗੜ੍ਹ ਮਾਰਿਆ ਗਿਆ, ਇੱਕ ਸਾਰੇ ਭਾਰਤ ਦੇ ਵਿੱਚ ਇੱਕ ਵਿਸ਼ੇਸ਼ ਕਿਸਮ ਦਾ ਮਾਹੌਲ ਬਣਾਇਆ ਗਿਆ। ਤੇ ਜਿਵੇਂ ਹੁਣ ਸੀ ਏ ਏ ਕਰਕੇ ਮੁਸਲਮਾਨਾਂ ਵਾਲੀ ਗੱਲ ਚਲਾਈ ਗਈ, C A citizen amendment act ਦੇ ਬਾਰੇ, ਤੇ ਉਹ ਸਾਰਾ ਜਿਹੜਾ ਸਿਸਟਮ ਆ ਨਾ, ਉਹ ਇੱਕ ਇਹ ਜ਼ਰੂਰ ਹੈਗਾ ਵੀ ਇੱਕ ਖਾਸ ਤਰ੍ਹਾਂ ਦਾ ਜਿਹੜਾ ਸ਼ਹਿਰੀ ਤਬਕਾ ਹੈ ਉਹਨਾਂ ਪ੍ਰਤੀ ਥੋੜ੍ਹਾ ਖੁਸ਼ ਆ, ਉੱਥੇ ਉਹਨਾਂ ਨੂੰ ਉਹਨਾਂ ਦਾ ਉਹਨਾਂ ਦਾ ਵੋਟ ਪ੍ਰਤੀਸ਼ਤ ਵਧਣਾ, ਇਹ 'ਚ ਕੋਈ ਸ਼ੱਕ ਨਹੀਂ, ਉਹਦਾ ਉਹਨਾਂ ਨੂੰ ਫਾਇਦਾ ਹੋਣਾ, ਪਰ ਨਾਲ ਦੀ ਨਾਲ ਪਿੰਡਾਂ ਦੇ ਵਿੱਚ ਨੁਕਸਾਨ ਵੀ ਹੋਣਾ। ਤੇ ਮੇਰਾ ਤੇ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਇਹ ਉਤਾਰਿਆ ਉਮੀਦਵਾਰ, ਤੁਸੀਂ ਚੰਗੀ ਤਰ੍ਹਾਂ ਤੁਸੀਂ ਤਾਂ ਹੁਣ ਫੀਲਡ ਦੇ ਵਿੱਚ ਵਿਚਰਦੇ ਹੋ ਵੀ ਹਮੇਸ਼ਾ ਦੇ ਵਿੱਚ ਕੀ ਹੁੰਦਾ ਹੈ ਵੀ ਦੋ ਢਾਈ ਸਾਲ ਦੇ ਬਾਅਦ ਲੋਕ ਸਰਕਾਰ ਦੇ ਜਿਹੜੇ ਕੰਮ ਆ, ਜੇ ਉਹਨਾਂ ਦੇ ਕੰਮ ਨਾ ਹੋਣ ਤਾਂ ਉਹ ਤੋਂ ਵੀ ਤੰਗ ਆ ਜਾਂਦੇ ਆ। ਐਂਟੀ ਇਨਕੰਬੈਂਸੀ ਜਿਹੜੀ ਵੋਟ ਆ ਵੱਧ ਜਾਂਦੀ ਆ। ਖਾਸ ਤੌਰ ਤੇ ਜਿਹੜਾ ਮੁਲਾਜ਼ਮ ਵਰਗ ਆ, ਜਦੋਂ ਉਹਨਾਂ ਦੀਆਂ ਮੰਗਾਂ ਨਾਲ ਲਗਾਤਾਰ ਧਰਨੇ ਤੇ ਆ, ਛੇਵੇਂ ਪੇ ਕਮਿਸ਼ਨ ਨੂੰ ਲਾ ਕੇ, ਸਰਕਾਰੀ ਪੈਨਸ਼ਨਾਂ ਨੂੰ ਪੈਨਸ਼ਨਰ ਜਿਹੜੇ ਉਹ ਵੀ ਮੰਗਾਂ ਲੈ ਕੇ, ਏਡਡ ਸਕੂਲਾਂ ਵਾਲੇ ਲਾ ਕੇ, ਅਨਏਡਡ ਸਕੂਲਾਂ ਵਾਲੇ ਲਾ ਕੇ, ਪੱਲੇਦਾਰ ਲਾ ਲਓ, ਮਨਰੇਗਾ ਵਾਲੇ ਲਾ ਲਓ, ਆਂਗਣਵਾੜੀ ਲਾ ਲਓ, ਸਾਰੀਆਂ ਧਿਰਾਂ ਜਿਹੜੀਆਂ ਇਸ ਪਾਸੇ ਕਿਸੇ ਨਾ ਕਿਸੇ ਤਰ੍ਹਾਂ ਨਾਲ ਰੋਸ ਪ੍ਰਗਟ ਕਰ ਰਹੀਆਂ। ਤੇ ਉਹਦਾ ਤੇ ਇਹਨਾਂ ਨੇ ਤਾਰ ਉਹ ਮੰਤਰੀ ਦੇ ਜਿਹੜੇ ਬੜੇ ਚਰਚਾ 'ਚ ਰਹੇ ਆ, ਉਹ ਮੰਤਰੀ ਤਾਰ ਤੇ ਜਿਹੜੇ ਚਰਚਾ 'ਚ ਨਹੀਂ। ਇਹ ਆਮ ਤੌਰ ਤੇ ਇਹ ਹੁੰਦਾ ਹੈ ਵੀ ਸਰਕਾਰ ਦੇ ਖਿਲਾਫ ਹੁੰਦਾ ਹੈ, ਪਰ ਉਹ ਜਿਹੜੇ ਸਪੈਸ਼ਲ ਜਿਹੜੇ ਨਵੇਂ ਕਿਸਮ ਦੇ ਬੰਦੇ ਚਿਹਰੇ ਹੁੰਦੇ ਆ ਜਿਨ੍ਹਾਂ ਪ੍ਰਤੀ ਕੋਈ ਨਹੀਂ ਹੁੰਦਾ, ਤਾਂ ਉਹ ਕਾਫੀ ਹੱਦ ਤੱਕ ਉਸ ਨੂੰ ਕਵਰ ਕਰ ਲੈਂਦੇ ਆ। ਪਰ ਇਹਨਾਂ ਨੇ ਸਿੱਧੇ ਹੀ ਤਾਰ ਤੇ, ਤੇ ਮੈਨੂੰ ਨਹੀਂ ਲੱਗਦਾ ਵੀ ਜਿਹੜੇ ਇਹਨਾਂ ਨੇ ਮੰਤਰੀ ਤਾਰੇ ਆ ਵੀ ਇਹਨਾਂ ਨੂੰ ਕੋਈ ਫਾਇਦਾ ਹੋਊਗਾ। ਮੈਨੂੰ ਲੱਗਦਾ ਵੀ ਇਹਦਾ ਨੁਕਸਾਨ ਇਹਨਾਂ ਨੂੰ ਜ਼ਿਆਦਾ ਹੋਊਗਾ।
ਤੇ ਪੰਜਾਬ ਦੀ ਸਿਆਸੀ ਤਸਵੀਰ ਕਲੀਅਰ ਨਹੀਂ, ਕਿਉਂਕਿ ਅਕਾਲੀ ਦਲ BJP ਦਾ ਗੱਠਜੋੜ ਨਹੀਂ ਹੋਇਆ, ਕਾਂਗਰਸ ਨੇ ਆਪਣੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰੇ ਨਹੀਂ। ਉਦੋਂ ਪਹਿਲਾਂ ਕੀ ਲੱਗਦਾ ਕਿ ਵਾਕਈ ਲੋਕ ਸੋਚਦੇ ਨੇ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ
ਦੇਖੋ ਦੇਖੋ ਮੈਂ ਦੇਖੋ ਮੈਂ ਇੱਕ ਗੱਲ ਖੋਖਰ ਸਾਹਿਬ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੀ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਵੀ ਅਕਾਲੀ ਦਲ BJP ਦਾ ਗੱਠਜੋੜ ਨਹੀਂ ਹੋਇਆ ਤਾਂ ਚੰਗੇ ਰਹਿਣਗੇ। ਇਹ ਠੀਕ ਆ, ਲੱਗਦਾ ਵੀ ਇਹਨਾਂ ਦਾ ਵੋਟ, ਪਰ ਇਹ ਵੋਟ ਟਰਾਂਸਫਰ ਨਹੀਂ ਹੋਣ ਲੱਗਿਆ, ਇਹ ਭੁਲੇਖੇ ਦਾ ਸ਼ਿਕਾਰ ਆ। ਹੁਣ ਅਕਾਲੀ ਦਲ ਦੇ ਮੂਹਰੇ ਅਕਾਲੀ ਦਲ ਜਿਹੜਾ ਕਿ ਆਪਣਾ ਨੂੰ ਸਿਧਾਂਤਕ ਤੇ ਖੇਤਰੀ ਪਾਰਟੀ ਕਹਿੰਦਾ, ਉਹ ਕੀ ਜਵਾਬ ਦਊਗਾ ਕਿਸਾਨਾਂ ਬਾਰੇ? ਪਿੰਡਾਂ 'ਚ ਹਰੇਕ ਪਿੰਡ ਦੇ ਵਿੱਚ ਕਿਸਾਨ ਵਸਦੇ, ਹਰੇਕ ਪਿੰਡ 'ਚ ਕਿਸਾਨਾਂ ਦੇ ਯੂਨਿਟਾਂ, ਉੱਥੇ ਜਾ ਕੇ ਅਕਾਲੀ ਦਲ ਕੋਲ ਕੀ ਜਵਾਬ ਹੋਊਗਾ? ਅਕਾਲੀ ਦਲ ਡਿਬਰੂਗੜ੍ਹ ਦੇ ਮਸਲੇ ਤੇ ਕੀ ਜਵਾਬ ਦਊਗਾ? ਐਨ ਐਸ ਏ ਦੇ ਮਸਲੇ ਤੇ ਕੀ ਜਵਾਬ ਦਊਗਾ? ਬੇਅਦਬੀਆਂ ਦੇ ਮਸਲਿਆਂ ਤੇ ਕੀ ਜਵਾਬ ਦਊਗਾ? ਮਸਲੇ ਕਿਉਂ ਦੇ ਜਿਉਂ ਦੇ ਤਿਉਂ ਖੜੇ ਆ। ਮੇਰਾ ਕਹਿਣ ਦਾ ਭਾਵ ਆ ਵੀ ਇਹ ਸਫ਼ਰ ਕਿਸੇ ਲਈ ਵੀ ਸੌਖਾ ਨਹੀਂ ਹੈਗਾ, ਇਹ ਤਾਂ ਲੋਕਾਂ ਨੂੰ ਵੀ ਔਖਾ ਹੈ। ਲੋਕਾਂ ਨੂੰ ਵੀ ਹੁਣ ਇਹ ਲੋਕ ਨਾ ਇਸ ਸਮੇਂ ਇਸ ਭੰਬਲ ਭੂਸੇ ਜੇ ਪਾਣਗੇ ਤਾਂ ਪਾਣਗੇ ਕਿਹਨੂੰ, ਇਹ ਕੈਂਡੀਡੇਟ ਤੇ ਵੀ ਨਿਰਭਰ ਕਰੂਗਾ ਤੇ ਮੌਕੇ ਦੇ ਅਨੁਸਾਰ। ਹਾਂ, ਸ਼ਹਿਰਾਂ ਦੇ ਵਿੱਚ ਇੱਕ ਇੱਕ ਗੱਲ ਮੈਂ ਜ਼ਰੂਰ ਕਹਿਣਾ ਵੀ ਸ਼ਹਿਰਾਂ ਦੇ ਵਿੱਚ ਕਈ ਥਾਂ ਤੇ ਇਸ ਸਮੇਂ BJP ਨੂੰ ਕਈ ਪਾਸੇ, ਸਾਰੇ ਪਾਸੇ ਨਹੀਂ, BJP ਕੋਲ ਥੋੜ੍ਹਾ ਜਿਹਾ ਹੈਗਾ, ਪਰ ਇੰਨਾ ਵੀ ਨਹੀਂ ਹੈਗਾ ਵੀ ਉਹ ਪੂਰੀ ਤਰ੍ਹਾਂ ਉਹ ਕਰ ਜਾਣ, ਐਡੀ ਕਹਾਣੀ ਨਹੀਂ ਹੈਗੀ, ਪਰ ਕਹਾਣੀ ਜਿਹੜੀ ਆ ਵਿਗੜੀ ਵੀ ਆ।
ਸ਼ਹਿਰਾਂ 'ਚ ਜਿਹੜਾ ਮੱਧ ਵਰਗੀ ਤੇ ਗਰੀਬ ਜਨਤਾ ਨਾ ਜੀ, ਜਿਨ੍ਹਾਂ ਨੂੰ ਬਿਜਲੀ ਫ੍ਰੀ ਫਰੀ ਮਿਲ ਰਹੀ ਆ, ਉਹ ਹੋ ਸਕਦਾ ਝਾੜੂ ਤੇ ਮੋਹਰ ਲਾ ਦੇਣ।
ਹਾਂ, ਉਹਦਾ ਦੇਖੋ ਤੁਹਾਡੀ ਤੁਹਾਡੀ ਗੱਲ ਬਿਲਕੁਲ ਖੋਖਰ ਸਾਹਿਬ ਸਹੀ ਆ, ਜਿਹੜੇ ਛੇ ਸੌ ਯੂਨਿਟ ਬਿਜਲੀ ਵਾਲੇ ਆ ਹੇਠਲੇ ਆ, ਪਰ ਤੁਸੀਂ ਉਹਨਾਂ ਬਾਰੇ ਵੀ ਦੇਖੋ, ਉਹ ਵੀ ਇੰਨੇ ਖੁਸ਼ ਨਹੀਂ ਹੈਗੇ। ਤੁਸੀਂ ਮੈਂ ਤੁਹਾਨੂੰ ਦੱਸਾਂ, ਸਭ ਤੋਂ ਜ਼ਿਆਦਾ ਸਹੂਲਤਾਂ ਕਿਸੇ ਸਮੇਂ ਅਕਾਲੀ ਦਲ ਬਾਦਲ ਨੇ ਦਈਆਂ ਸੀਗੀਆਂ, ਯਾਦ ਆ ਤੁਹਾਡੇ? ਜਿਹੜੀ ਕਿਸਾਨਾਂ ਦੀ ਬਿਜਲੀ ਮਾਫੀ ਲਾ ਲਓ, ਆ ਆਟਾ ਦਾਲ ਲਾ ਲਓ, ਤੇ ਹੋਰ ਬਹੁਤ ਸਾਰੀਆਂ ਬਿਜਲੀ ਦੀਆਂ ਉਹਨਾਂ ਨੇ ਦਈਆਂ। ਚੰਨੀ ਨੇ ਵੀ, ਚੰਨੀ ਨੇ ਤਾਂ ਸਫਰੇ ਫਰੀ ਕਰਾਤਾ ਸੀਗਾ, ਬੱਸਾਂ 'ਚ ਵੀ ਸਫ਼ਰ ਫਰੀ ਕਰਾਤਾ, ਵਿਚਾਰਾ ਚੰਨੀ ਆਪੇ ਹਾਰ ਗਿਆ, ਦੋਵੇਂ ਥਾਂ ਤੋਂ ਹਾਰ ਗਿਆ ਸੀਗਾ। ਤੁਸੀਂ ਦੇਖੋ ਇਹ ਲੋਕ, ਤੁਸੀਂ ਲੋਕਾਂ ਨੂੰ ਨਹੀਂ ਜੱਜ ਕਰ ਸਕਦੇ, ਲੋਕਾਂ ਨੂੰ ਜੱਜ ਕਰ।
ਨਹੀਂ, ਉਹ ਬਦਲਾਅ ਦੀ ਨਹੀਂ, ਨਹੀਂ, ਉਹ ਬਦਲਾਅ ਨਹੀਂ ਸੀ।
ਹਾਂਜੀ,
ਉਦੋਂ ਪਹਿਲਾਂ ਅਕਾਲੀ ਦਲ ਨੂੰ ਬੇਅਦਬੀਆਂ ਦੇ ਮਾਮਲੇ ਨੇ ਚੰਗੀ ਤਰ੍ਹਾਂ ਰਗੜਤਾ, ਹਾਸ਼ੀਏ ਤੇ ਧੱਕਤਾ। ਉਹ ਕਈ ਵਾਰੀ
ਬੇਅਦਬੀਆਂ ਦੇ ਮਾਮਲੇ ਸਾਰੇ ਹੀ ਫਸੇ ਪਏ ਆ। ਕਾਂਗਰਸ ਕਿਹੜਾ ਹੁਣ, ਕਾਂਗਰਸ ਵੀ ਆ ਗਈ ਮੈਦਾਨ 'ਚ, ਆਪ ਵਾਲਿਆਂ ਦੇ ਵੀ ਕੁਝ ਨਹੀਂ ਹੋਇਆ, ਆਪ ਵਾਲਿਆਂ ਨੇ ਵੀ ਕੱਖ ਨਹੀਂ ਕਰਿਆ, ਉਹ ਉਹ ਕਾਂਗਰਸ ਨੇ ਵੀ ਕੱਖ ਨਹੀਂ ਕਰਿਆ। ਇਸ ਮੈਂ ਤਾਂ ਹੀ ਕਹਿ ਰਿਹਾ ਵੀ ਇਸ ਸਮੇਂ ਨਾ ਸਾਰੇ ਘੋੜੇ ਇੱਕ ਲਾਈਨ ਤੇ ਆ ਚੁੱਕੇ ਆ ਤੇ ਇਹ ਸਾਰੇ ਕੋਈ ਵੀ ਬੇਦਾਗ ਨਹੀਂ ਹੈਗਾ ਨਾ।
ਪਰ ਇੱਕ
ਜੇ ਜਿੱਥੇ ਕੋਈ
ਆਮ ਆਦਮੀ ਪਾਰਟੀ ਲਈ ਇੱਕ ਸਵਾਲ ਸੁਣ ਲਓ ਪਹਿਲਾਂ। ਆਮ ਆਦਮੀ ਪਾਰਟੀ ਲਈ ਇੱਕ ਪਲੱਸ ਪੁਆਇੰਟ ਇਹ ਆ ਕਿ ਇੱਕ ਤਾਂ ਉਹਦੇ ਜਿਹੜੇ ਵਿਰੋਧੀ ਨੇ ਤਿੰਨ ਹਿੱਸਿਆਂ 'ਚ ਵੰਡੇ ਹੋਏ ਨੇ, ਉਹ ਡਿਵਾਈਡ ਹੋ ਜਾਣਗੇ ਵੋਟਾਂ, ਤਿੰਨ ਕੀ ਚਾਰ ਲਾ ਲਓ ਮਤਲਬ। ਦੂਸਰਾ ਸਵਾਲ ਇਹ ਬਣ ਜਾਂਦਾ ਹੈ ਕਿ ਕੋਈ ਇੰਨੀ ਸਟਰੋਂਗ ਹੈ ਨਹੀਂ ਵਿਰੋਧੀ ਧਿਰ ਜਿਹਦਾ ਲੱਗਦਾ ਹੋਵੇ ਕਿ ਪੰਜਾਬ ਦੇ ਵਿੱਚ ਉਹਨਾਂ ਦੀ ਬੱਲੇ ਬੱਲੇ ਆ। ਇਹ ਤੋਂ ਲੱਗਦਾ ਕਿ ਆਮ ਆਦਮੀ ਪਾਰਟੀ ਨੂੰ ਜ਼ਿਆਦਾ ਹੁੰਗਾਰਾ ਮਿਲ ਸਕਦਾ।
ਦੇਖੋ, ਆਮ ਆਦਮੀ ਪਾਰਟੀ ਨੂੰ ਮੈਂ ਇਹ ਨਹੀਂ ਕਹਿੰਦਾ ਜ਼ਿਆਦਾ ਹੰਗਾਰਾ ਮਿਲ ਸਕਦਾ। ਆਮ ਆਦਮੀ ਪਾਰਟੀ ਦਾ ਪਲੱਸ ਪੁਆਇੰਟ ਇਹ ਆ ਵੀ ਜਿਹੜੇ ਬਾਕੀਆਂ ਤੇ ਵੀ ਦੋਸ਼ ਪੂਰੇ ਆ ਤੇ ਦੂਜੇ ਪਾਸੇ ਇਹਨਾਂ ਦੀ ਸਰਕਾਰ ਆ, ਸਰਕਾਰ ਦਾ ਥੋੜਾ ਬਹੁਤਾ ਫਾਇਦਾ ਹੁੰਦਾ, ਸਰਕਾਰ ਦਾ ਨੁਕਸਾਨ ਵੀ ਬਹੁਤ ਵੱਡਾ ਹੁੰਦਾ, ਕਿਉਂਕਿ ਜਦੋਂ ਕਿਸੇ ਨੇ ਵੋਟ ਪਾਣੀ ਆ ਉੱਥੇ ਦਿਖਾ ਕੇ ਨਹੀਂ ਪਾਣੀ ਹੈਗੀ ਤੇ ਉਹ ਸਿਸਟਮ ਉਹ ਵੋਟਰ ਦਾ ਅਧਿਕਾਰ ਆ। ਤੇ ਤੁਸੀਂ ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀਗੀ ਪੰਜਾਬ ਦੇ ਵਿੱਚ ਤੇ ਦੋ ਕੁ ਸਾਲ ਹੋਏ ਸੀਗੇ ਲੋਕ ਸਭਾ ਦੀਆਂ ਇਲੈਕਸ਼ਨਾਂ। ਕੁਦਰਤੀ ਪੰਜਾਬ ਦੇ ਵਿੱਚ ਹੁੰਦਾ ਵੀ ਦੋ ਢਾਈ ਸਾਲ ਬਾਅਦ ਇਲੈਕਸ਼ਨਾਂ ਲੋਕ ਸਭਾ ਦੀਆਂ ਆ ਜਾਂਦੀਆਂ, ਤਾਂ ਉਹਦੇ 'ਚ ਕੀ ਹੋਇਆ ਸੀਗਾ, ਮਹਾਰਾਣੀ ਪ੍ਰਨੀਤ ਕੌਰ ਮਸਾਂ ਜਿੱਤੀ ਸੀਗੀ ਤੇ ਗੁਰਜੀਤ ਰਾਣਾ ਗੁਰਜੀਤ ਜਿੱਤਿਆ ਸੀਗਾ, ਸਾਰੇ ਹਾਰ ਗਏ ਤੇ ਇਹਨਾਂ ਦੇ। ਸੋ ਇਹ ਜਿਹੜਾ ਸਿਸਟਮ ਆ ਨਾ ਪੰਜਾਬ ਦੇ ਵਿੱਚ, ਤੁਸੀਂ ਇਹ ਗੱਲ, ਕਿਉਂਕਿ ਪੰਜਾਬ ਦੇ ਵਿੱਚ ਕਿਸੇ ਵੀ ਕੋਈ ਵੀ ਵਰਗ ਸੰਤੁਸ਼ਟ ਨਹੀਂ ਹੈਗਾ, ਕਿਸੇ ਤੋਂ ਵੀ ਨਹੀਂ ਹੈਗਾ। ਉਹ ਪਹਿਲਿਆਂ ਨੂੰ ਵੀ ਪਹਿਲਿਆਂ ਨੂੰ ਵੀ ਕੋਸਦੇ, ਹਾਂ ਇਹ ਤੁਲਨਾ ਯਾਰ ਇੰਨਾ ਕੁ ਕਰ ਦਿੰਦੇ ਆ ਵੀ ਇਹਨਾਂ ਨਾਲ ਤਾਂ ਪਹਿਲੇ ਠੀਕ ਤੇ, ਪਹਿਲਿਆਂ ਨਾਲ ਉਹ ਠੀਕ ਤੇ, ਉਹਨਾਂ ਨੇ ਇਹ ਕਰਤਾ। ਉਹ ਇੱਕ ਦੂਜੇ ਦੀ ਤੁਲਨਾ ਕਰਦੇ ਆ ਵੀ ਹਾਂ ਹੈ ਤਾਂ ਉਹ ਵੀ ਮਾੜੇ ਸੀਗੇ ਪਰ ਇਹਨਾਂ ਨਾਲ ਥੋੜਾ ਜਿਹਾ ਠੀਕ ਸੀਗੇ। ਮਤਲਬ ਕਲੀਨ ਪਾਕ ਇਹੋ ਜਿਹਾ ਕੋਈ ਨਹੀਂ ਹੈਗਾ।
ਪਰ ਲੱਗਦਾ ਸੀ ਵੀ ਕਾਂਗਰਸ ਨੂੰ ਲੋਕ ਹੁੰਗਾਰਾ ਦੇ ਸਕਦੇ ਆ, ਪਰ ਕਾਂਗਰਸ ਵਾਲੇ ਇਕਜੁੱਟ ਨਹੀਂ ਹੈਗੇ। ਜੇ ਕਾਂਗਰਸ ਇਕਜੁੱਟ,
ਕਾਂਗਰਸ ਵਾਲੇ ਇਕਜੁੱਟ ਨਹੀਂ ਹੈਗੇ ਤੇ ਕਾਂਗਰਸ ਦੀ ਜਿਹੜੀ ਹਾਈ ਕਮਾਂਡ ਆ, ਉੱਪਰਲਾ ਜਿਹੜਾ ਲੀਡਰ ਆ,
ਕਾਂਗਰਸ ਦਾ ਐਮਐਲਏ ਛੱਡ ਗਿਆ ਕਾਂਗਰਸ ਨੂੰ, ਇਸ ਕਰਕੇ ਉਹ ਆਪਣੀ ਵੱਖਰੀ ਸੋਚ ਬਣਾ ਕੇ ਚੱਲ ਰਿਹਾ ਹੈ।
ਉਹ ਵੀ ਛੱਡ ਗਿਆ। ਦੇਖੋ
ਰਾਜਾ ਵੜਿੰਗ ਪ੍ਰਧਾਨ
ਪਰ ਇਹਦਾ ਇੱਕ ਇਹਦਾ ਸੁੱਖ ਦੀ ਇਹਦਾ ਇੱਕ ਗੱਲ ਹੋਰ ਵੀ ਆ ਨਾ, ਜੇ ਉਹ ਛੱਡ ਗਿਆ ਤਾਂ ਇਹਦਾ ਮਤਲਬ ਇਹ ਵੀ ਤਾਂ ਲੱਗਦਾ ਵੀ ਆ ਇਹ ਜਿਹੜੀ ਜਿਹੜੀ ਇਹਨਾਂ ਦੀ ਸਿਧਾਂਤਕ ਅਪਰੋਚ ਸੀਗੀ ਆਮ ਆਦਮੀ ਪਾਰਟੀ ਦੀ ਵੀ ਸਾਡੇ ਅਸੀਂ ਵਲੰਟੀਅਰ ਨੂੰ ਪੁੱਛ ਕੇ ਦੇਵਾਂਗੇ, ਉਹ ਕਿੱਥੇ ਗਈ? ਇਹ ਵੀ ਤਾਂ ਹੁਣ ਰਵਾਇਤੀ ਪਾਰਟੀ ਵਾਂਗੂ ਆ ਗਈ ਨਾ, ਇਹ ਵੀ ਇੱਧਰੋਂ ਉੱਧਰੋਂ ਟਪੂਸੀਆਂ ਮਾਰ ਕੇ ਲੀਡਰ ਲੈ ਰਹੇ ਆ, ਇਹਨਾਂ ਤਾਂ ਇਹਨਾਂ ਕੋਲ ਵੀ ਕੁਛ ਨਹੀਂ।
ਇਹ ਸਿਆਸੀ ਇਹ ਕੰਮ ਸਿਆਸੀ ਲੀਡਰਾਂ ਨੇ ਦੇਖਣਾ। ਚਲੋ ਉਹ ਤਾਂ ਇੱਕ ਦੂਜੇ ਚ ਆਉਂਦੇ ਜਾਂਦੇ ਰਹਿੰਦੇ, ਇਹ ਆਪਣਾ ਨਹੀਂ। ਆਪਣਾ ਤਾਂ ਮਤਲਬ ਇਹ ਹੈ ਕਿ ਲੋਕ ਅੱਜ ਦੀ ਡੇਟ ਦੇ ਵਿੱਚ, ਕੱਲ ਨੂੰ ਹੋ ਸਕਦਾ ਲੋਕ ਹੋਰ ਤਰ੍ਹਾਂ ਸੋਚਣ, ਚੋਣਾਂ ਦਾ ਐਲਾਨ ਹੋ ਗਿਆ, ਅੱਜ ਦੀ ਡੇਟ 'ਚ ਲੋਕ ਕੀ ਸੋਚਦੇ ਆ। ਮੈਨੂੰ ਬਹੁਤੇ ਲੋਕਾਂ ਤੋਂ ਇਹ ਲੱਗਦਾ ਹੈ, ਕਈ ਤਾਂ ਕਹਿੰਦੇ ਹਜੇ ਕਨਫਿਊਜ਼ਨ ਹੈ, ਪਰ ਮੈਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਿਰੋਧੀ ਨੇ ਉਹ ਜ਼ਿਆਦੇ ਨੇ, ਵਿਰੋਧੀ ਸਟਰੋਂਗ ਵੀ ਨਹੀਂ ਹੈਗੇ, ਜਿਸ ਕਾਰਨ ਇਸ ਗੱਲ ਦਾ ਫਾਇਦਾ ਆਮ ਆਦਮੀ ਪਾਰਟੀ ਨੂੰ ਹੋ ਸਕਦਾ।
ਦੇਖੋ, ਮੈਂ ਤੁਹਾਨੂੰ ਦੱਸਾਂ, ਕਿਸੇ ਪਾਰਟੀ ਦਾ ਕੋਈ ਯੂਨਿਟ ਸਟਰੋਂਗ ਨਹੀਂ ਹੈਗਾ, ਕਿਸੇ ਦਾ ਵੀ। ਜੇ ਤੁਸੀਂ ਕਹੋ ਨਾ, ਦੇਖੋ ਵੀ ਇਹ ਵੀ ਸਾਰੇ ਪਿੰਡ ਵਾਲੇ ਇੱਕ ਪਾਸੇ ਚਲੇ, ਮਤਲਬ ਆਹ ਆਮ ਆਦਮੀ ਪਾਰਟੀ, ਉਹੀ ਬੰਦੇ ਆਮ ਆਦਮੀ ਪਾਰਟੀ ਸੀਗੇ, ਉਹੀ ਅਕਾਲੀਆਂ ਸੀਗੇ, ਉਹੀ ਉਹੀ ਅਕਾਲੀ ਦਲ ਦਾ ਹੀ ਵੋਟ ਸੀਗਾ ਇੱਧਰ, ਜਿਹੜੇ ਪਿੰਡਾਂ ਵਾਲੇ ਵੋਟ ਆ ਉਹੀ ਉਧਰ, ਉਹੀ ਉਧਰ। ਤੇ ਉਹ ਮਤਲਬ ਕਈ ਵਾਰ ਹੁਣ ਤਾਂ ਇਹ ਹੁੰਦਾ ਵੀ ਜਿਹੜਾ ਘਰ ਦਾ ਮੋਹਰੀ ਹੁੰਦਾ, ਜਿਹੜਾ ਜਿਹਦਾ ਕੀ ਪਛਾਣ ਹੁੰਦੀ ਆ, ਉਹੀ ਇੱਕ ਪਾਰਟੀ ਨਾਲ ਹੁੰਦਾ, ਬਾਕੀ ਸਾਰੇ ਦੂਏ ਪਾਸੇ ਹੁੰਦੇ ਆ। ਇਹ ਵੀ ਇਹ ਜਿਹੜੀ ਸਟ੍ਰੈਟਜੀ ਆ, ਇਹ ਪਤਾ ਨਹੀਂ ਲੱਗਦਾ ਹੁਣ। ਇਹ ਤਾਂ ਅਸਲ ਦੇ ਵਿੱਚ ਨਾ ਮੈਂ ਤੁਹਾਨੂੰ ਦੱਸਾਂ, ਲੀਡਰਾਂ ਨਾਲੋਂ ਹੁਣ ਲੋਕਾਂ ਦਾ ਜਿਹੜਾ, ਲੋਕਾਂ ਨੂੰ ਕਨਫਿਊਜ਼ਨ ਜ਼ਿਆਦਾ, ਵੋਟ ਕਿਹਨੂੰ ਪਾਈਏ, ਕਿਉਂਕਿ ਇਹ ਜੋ ਆਸਾਵਾਂ, ਜੋ ਆਸ ਹੁਣ ਦੀ ਸਰਕਾਰ ਤੋਂ ਸੀਗੀ, ਉਹ ਵੀ ਪੂਰੀਆਂ ਨਹੀਂ ਹੋਈਆਂ, ਲੋਕ ਉਹ ਤੋਂ ਵੀ ਨਾਰਾਜ਼ ਆ।
ਓਕੇ,
ਪਰ ਇੱਕ ਗੱਲ ਮੈਂ ਹੋਰ ਮੈਂ ਸੁਚੇਤ ਕਰ ਦੇਣਾ ਚਾਹੁੰਦਾ ਸੱਤਾਧਾਰੀ ਸਰਕਾਰ ਨੂੰ, ਜੇਕਰ ਅੰਮ੍ਰਿਤਪਾਲ ਵਾਲਾ ਇਹਨਾਂ ਦਾ ਖੇਲ ਕੋਈ ਗੱਲ ਇਹੋ ਜਿਹੀ ਹੋ ਗਈ ਤਾਂ ਇਹਨੂੰ ਇਹਨਾਂ ਨੂੰ ਇਸ ਪਾਰਟੀ ਨੂੰ ਕਾਫੀ ਨੁਕਸਾਨ ਹੋ ਸਕਦਾ, ਕਿਉਂਕਿ ਪੰਥਕ ਮੁੱਦਾ ਹੈ, ਨੌਜਵਾਨ ਦੇ ਨਾਲ ਪੂਰੀ ਹਮਦਰਦੀ ਆ ਤੇ ਪਿੰਡਾਂ ਦੇ ਵਿੱਚ ਉਹਦਾ ਇਹਦਾ ਜਿਹੜਾ ਇਹਨਾਂ ਨੂੰ ਨੁਕਸਾਨ ਹੋ ਸਕਦਾ, ਉਹਦਾ ਦੂਜੀਆਂ ਪਾਰਟੀਆਂ ਨੂੰ ਫਿਰ ਫਾਇਦਾ ਵੀ ਹੋ ਸਕਦਾ। ਇਹ ਕੋਈ ਵੱਡੀ ਗੱਲ ਨਹੀਂ ਹੈ ਜੇ ਇਹਨਾਂ ਨੇ ਕੋਈ ਐਸੀ ਗਲਤੀ ਕਰ ਬੈਠੇ।
ਠੀਕ ਆ, ਠੀਕ ਆ। ਸੋ ਇਹ ਸਨ ਉਪਜੀਤ ਸਿੰਘ ਬਰਾੜ ਜੋ ਐਡਵੋਕੇਟ ਨੇ, ਜਿਨ੍ਹਾਂ ਨੇ ਸਪਸ਼ਟ ਕਿਹਾ ਕਿ ਪੰਜਾਬ ਦੇ ਲੋਕ ਹਜੇ ਜੋ ਮਨ ਬਣਾ ਰਹੇ ਨੇ ਕਿ ਕਿਹੜੀ ਧਿਰ ਵੱਲ ਜਾਣਾ, ਪਰ ਇਹ ਇਹ ਵੀ ਮੰਨ ਕੇ ਚੱਲ ਰਹੇ ਨੇ ਕਿ ਆਮ ਆਦਮੀ ਪਾਰਟੀ ਨੂੰ ਲੋਕ ਸਭਾ ਚੋਣਾਂ ਵਿੱਚ ਵੱਡਾ ਨੁਕਸਾਨ ਹੋ ਸਕਦਾ ਹੈ। ਸੋ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੌਰਾਨ ਪੰਜਾਬ ਦੇ ਸਿਆਸੀ ਸਮੀਕਰਨ ਕੀ ਬਣਦੇ ਨੇ। ਧੰਨਵਾਦ।